ਪੰਥਕ ਕੌਂਸਲ ਬਣਾਈ ਗਈ ਪੰਥਕ ਏਕਤਾ ਦੇ ਤਾਲਮੇਲ ਲਈ, ਔਰ ਇਹ ਪੰਥਕ ਏਕਤਾ ਦਾ ਤਾਲਮੇਲ ਪੰਥਕ ਸਫਾਂ ਵਿੱਚ ਰਹਿ ਕੇ ਪੰਥ ਦੇ ਪ੍ਰਚਾਰ ਪ੍ਰਸਾਰ ਲਈ ਹੈ। ਉਹਦੇ ਲਈ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਮੈਂ ਕਿਸੇ ਵੀ ਅਹੁਦੇ ਦੀ ਦੌੜ ਵਿੱਚ ਮੇਰੀ ਕੋਈ ਇੱਛਾ ਨਹੀਂ ਸੀ। ਇਹ ਸੰਗਤ ਦੀਆਂ ਭਾਵਨਾਵਾਂ ਸੀ ਤੇ ਮੇਰਾ ਜਿਹੜਾ ਫੀਲਡ ਹੈ ਉਹ ਵੀ ਧਾਰਮਿਕ ਖੇਤਰ ਹੈ। ਸੋ ਮੈਂ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਕੋਸ਼ਿਸ਼ ਕਰਾਂਗੀ ਗੁਰੂ ਸਾਹਿਬ ਆਪ ਕਿਰਪਾ ਕਰਕੇ ਉਹਦੀ ਪੂਰੀ ਕਰਵਾ ਲੈਣ। ਹਰ ਕੋਲੇ ਜਾਵਾਂਗੇ, ਹੱਥ ਜੋੜਾਂਗੇ ਪੰਥ ਦੀ ਏਕਤਾ ਲਈ, ਪੰਥ ਦੀ ਭਰੋਸੇਯੋਗਤਾ ਦੀ ਬਹਾਲੀ ਲਈ। ਇੱਕ ਸਾਂਝਾ ਪਲੇਟਫਾਰਮ ਇਸ ਤਰ੍ਹਾਂ ਦਾ ਹੋਵੇ ਜਿੱਥੇ ਕਦੇ ਪੰਥ ਜੁੜ ਕੇ ਬੈਠ ਸਕੇ।
ਸੰਬੰਧਿਤ ਬੀਬੀ ਸਤਵੰਤ ਕੌਰ ਨੂੰ ਚੇਅਰਪਰਸਨ ਲਾਇਆ ਗਿਆ। ਗੱਲਬਾਤ ਕਰਦੇ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਦੱਸੋ।
ਬੀਬੀ ਜੀ, ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ, ਅੱਜ ਚੇਅਰਪਰਸਨ ਲਾਏ ਗਏ ਹੋ, ਇੱਕ ਕਹਿ ਸਕਦੇ ਹਾਂ ਕਿ ਨਵੀਂ ਸੁਧਾਰ ਲਹਿਰ ਦੀ ਆਰੰਭਤਾ ਹੋਈ ਸੀ। ਮੈਂ ਕਿਵੇਂ ਦੇਖਦੇ ਹੋ ਇਹਨਾਂ ਤਮਾਮ ਸਾਰੀਆਂ ਚੀਜ਼ਾਂ ਨੂੰ?
ਪੰਥਕ ਕੌਂਸਲ ਬਣਾਈ ਗਈ ਪੰਥਕ ਏਕਤਾ ਦੇ ਤਾਲਮੇਲ ਲਈ, ਔਰ ਇਹ ਪੰਥਕ ਏਕਤਾ ਦਾ ਤਾਲਮੇਲ ਪੰਥਕ ਸਫਾਂ ਵਿੱਚ ਰਹਿ ਕੇ ਪੰਥ ਦੇ ਪ੍ਰਚਾਰ ਪ੍ਰਸਾਰ ਲਈ ਹੈ। ਉਹਦੇ ਲਈ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ। ਮੈਂ ਕਿਸੇ ਵੀ ਅਹੁਦੇ ਦੀ ਦੌੜ ਵਿੱਚ ਮੇਰੀ ਕੋਈ ਇੱਛਾ ਨਹੀਂ ਸੀ, ਨਾ ਹੀ ਮੈਂ ਇਸ ਦੀ ਪੂਰਤੀ ਵਾਸਤੇ ਕਦੇ ਕੋਈ ਸਟੇਟਮੈਂਟ, ਕੋਈ ਬਿਆਨ, ਕੋਈ ਪ੍ਰੋਜੈਕਸ਼ਨ ਕੀਤੀ ਹੈ। ਇਹ ਸੰਗਤ ਦੀਆਂ ਭਾਵਨਾਵਾਂ ਸੀ ਤੇ ਮੇਰਾ ਜਿਹੜਾ ਫੀਲਡ ਹੈ ਉਹ ਵੀ ਧਾਰਮਿਕ ਖੇਤਰ ਹੈ। ਸੋ ਮੈਂ ਜੋ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ, ਮੈਂ ਕੋਸ਼ਿਸ਼ ਕਰਾਂਗੀ ਗੁਰੂ ਸਾਹਿਬ ਆਪ ਕਿਰਪਾ ਕਰਕੇ ਉਹਦੀ ਪੂਰੀ ਕਰਵਾ ਲੈਣ। ਔਰ ਹੁਕਮਨਾਮੇ ਦੀ ਭਾਵਨਾ ਵੀ ਇਹੀ ਸੀ ਪੰਥਕ ਏਕਤਾ ਦੀ।
ਪ੍ਰਧਾਨ ਦੀ ਜੇ ਦੌੜ ਦੇ ਵਿੱਚ ਗੱਲ ਕਰੀਏ ਤਾਂ ਤੁਹਾਡਾ ਇੱਕ ਵੱਡਾ ਨਾਮ ਆਉਂਦਾ ਸੀ ਅੱਗੇ।
ਨਹੀਂ, ਤੁਹਾਡੇ ਵੱਲੋਂ ਹੀ ਆਉਂਦਾ ਸੀ, ਮੀਡੀਆ ਵੱਲੋਂ, ਮੇਰੇ ਵੱਲੋਂ ਕਦੇ ਕੋਈ ਸਟੇਟਮੈਂਟ ਨਹੀਂ ਸੀ।
ਨਹੀਂ, ਬੇਸ਼ੱਕ ਚਰਚਾਵਾਂ ਦੇ ਵਿੱਚ ਸੀ ਨਾਮ ਇਹ, ਚਰਚਾਵਾਂ ਦੇ ਵਿੱਚ ਸੀ।
ਬਹੁਤ ਚਰਚਾ ਤੁਸੀਂ ਕੀਤੀ ਹੈ, ਬਹੁਤ ਕੀਤੀ ਹੈ ਤੁਸੀਂ, ਪਰ ਮੇਰੇ ਵੱਲੋਂ ਇਸ ਤਰ੍ਹਾਂ ਦਾ
ਹਾਂਜੀ ਹਾਂਜੀ। ਲਗਾਤਾਰ ਜੇ ਆਪਾਂ ਗੱਲ ਕਰੀਏ, ਕੁਝ ਦਿਨ ਦਾ ਸਫ਼ਰ ਸੀ ਜਿਹੜਾ ਲੰਘਿਆ ਆਇਆ ਇਸ ਟਾਈਮ ਦੇ ਉੱਤੇ, ਕਿਵੇਂ ਵੇਖਦੇ ਹੋ ਕਿ ਵੱਡੀ ਜ਼ਿੰਮੇਵਾਰੀ ਅੱਜ ਭੁਗਤ ਚੁੱਕੀ ਆ
ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਕਿ ਭਾਉ ਭਾਵਨੀ ਵਿੱਚ ਰੱਖ ਕੇ ਸਾਡੇ ਭਰਤੀ ਕਮੇਟੀ ਤੋਂ ਆਪਣਾ ਜਿਹੜਾ ਕਾਰਜ ਹੈ, ਗੁਰੂ ਸਾਹਿਬ ਜੀ ਨੇ ਇੱਕ ਉਹਦਾ ਪਾਰਟ ਪੂਰਾ ਕਰਾ ਲਿਆ। ਦੂਸਰਾ ਪਾਰਟ ਜੋ ਪੰਥਕ ਏਕਤਾ ਦਾ, ਉਹਦੇ ਲਈ ਹਜੇ ਅਸੀਂ ਯਤਨ ਜਿਹੜੇ ਸ਼ੁਰੂ ਕਰਨੇ ਆ, ਅਸੀਂ ਸ਼ੁਰੂ ਕਰਦੇ ਰਵਾਂਗੇ। ਕੀਤੇ ਵੀ ਨੇ ਕੁਛ, ਧਿਰਾਂ ਦੇ ਨਾਲ ਤਾਲਮੇਲ ਕੀਤਾ ਪਿਛਲੇ ਦਿਨੀ।
ਹਰ ਜਥੇਬੰਦੀ, ਹਰ ਮਤਲਬ ਕਿ ਸਿਆਸਤੀ ਜਿਹੜੇ ਹੈਗੇ।
ਹਰ ਕੋਲੇ ਜਾਵਾਂਗੇ, ਹੱਥ ਜੋੜਾਂਗੇ ਪੰਥ ਦੀ ਏਕਤਾ ਲਈ, ਪੰਥ ਦੀ ਭਰੋਸੇਯੋਗਤਾ ਦੀ ਬਹਾਲੀ ਲਈ। ਇੱਕ ਸਾਂਝਾ ਪਲੇਟਫਾਰਮ ਇਸ ਤਰ੍ਹਾਂ ਦਾ ਹੋਵੇ ਜਿੱਥੇ ਕਦੇ ਪੰਥ ਜੁੜ ਕੇ ਬੈਠ ਸਕੇ। ਗੁਰੂ ਸਾਹਿਬ ਕਿਰਪਾ ਕਰਨ।
ਬੀਬੀ ਸਤਵੰਤ ਕੌਰ ਜੀ ਦੇ ਨਾਲ ਗੱਲਬਾਤ ਕੀਤੀ ਆ ਤਾਂ ਕੁਰਬਾਨੀ ਵਾਲੇ ਪਰਿਵਾਰ ਦੇ ਨਾਲ ਸੰਬੰਧਿਤ ਨੇ। ਤਾਂ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਇੱਕ ਨਵਾਂ ਸੁਰਜੀਤ ਕਰਨ ਦਾ ਜਾਂ ਪੁਨਰ ਗਠਨ ਕਰਨ ਦਾ ਯਤਨ ਕੀਤਾ ਗਿਆ ਹੈ, ਦਾਅਵਾ ਕੀਤਾ ਗਿਆ, ਪੰਜ ਮੈਂਬਰੀ ਕਮੇਟੀ ਸੀ। ਤਾਂ ਤਮਾਮ ਸਾਰੀ ਗੱਲਬਾਤ ਕੀਤੀ। ਆਉਣ ਵਾਲੇ ਸਮੇਂ ਦੇ ਵਿੱਚ ਵੀ ਵਿਸ਼ੇਸ਼ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।